ਰੋਕ ਰੁਕ ਜਾ, ਰੁਕ ਜਾ।
ਨਹੀਂ, ਵੱਡੇ ਕੱਟੀਆਂ ਵਾ, ਕੱਟੀਆਂ ਵਾ ਕੋ ਤਾਰਾਂ ਉਹਨਾਂ ਦਾ ਨੀ ਕੋਈ ਫਾਇਦਾ। ਇਹਨਾਂ ਆਪੇ ਸੈੱਟ ਕਰ ਲੈਣੀਆਂ, ਮਿਸਤਰੀ ਨਾਲ ਹੀ ਆਏ ਆ।
ਹਾਂ, ਹੁਣ ਸਹੀ ਹੋਇਆ।
S R M.
ਪ੍ਰਸ਼ਾਸਨ ਤਰਨਤਾਰਨ ਵੱਲੋਂ ਨਜਾਇਜ਼ ਕਬਜ਼ਿਆਂ ਦੇ ਉੱਤੇ ਕਾਰਵਾਈ ਚਾ- ਕਾਰਵਾਈ ਚੱਲ ਰਹੀ ਸੀ, ਜਿਸ ਦੇ ਤਹਿਤ ਅੱਜ ਪੱਟੀ ਸ਼ਹਿਰ ਦੇ ਵਿੱਚ ਵਾਰਡ ਨੰਬਰ ਦੋ ਪੱਟੀ ਦੇ ਵਿੱਚ ਮੇਵਾ ਸਿੰਘ ਸਨ of Mukhtiar Singh, ਇਹਨਾਂ ਦਾ ਘਰ ਜਿਹੜਾ ਹੈ ਉਹ ਨਜਾਇਜ਼ ਉਸਾਰੀ ਸੀ, ਨਜਾਇਜ਼ ਬਿਲਡਿੰਗ ਇਹਨਾਂ ਬਣਾਈ ਸੀ, ਜਿਸ ਦਾ ਜਿਸ ਨੂੰ ਅੱਜ ਲੀਗਲ ਪ੍ਰੋਸੀਜਰ ਅਡਾਪਟ ਕਰਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਢਾਇਆ ਗਿਆ, ਜਿਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ। ਇਹ ਜਿਹੜੀ ਕਾਰਵਾਈ ਸੀ, ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਸੀ, ਉਹਦੇ ਤਹਿਤ ਵੀ ਇਹ ਬਹੁਤ ਵੱਡੀ ਕਾਰਵਾਈ ਹੈ, ਕਿਉਂਕਿ ਜਿਹੜਾ ਇਹ ਵਿਅਕਤੀ ਹੈ ਇਸ ਦੇ ਉੱਤੇ N D P S ਦੇ ਮੁਕੱਦਮੇ ਮੁਕੱਦਮੇ ਦਰਜ ਨੇ। ਇਸ ਕਰਕੇ ਇਸ ਦਾ ਇਸ ਦਾ ਘਰ ਜਿਹੜਾ ਹੈ ਉਹ ਨਜਾਇਜ਼ ਉਸਾਰੀ ਹੋਣ ਕਰਕੇ ਢਾਹ ਦਿੱਤਾ ਗਿਆ ਹੈ। ਤੇ ਪੁਲਿਸ ਪ੍ਰਸ਼ਾਸਨ ਤਰਨਤਾਰਨ ਵੱਲੋਂ ਹੋਰ ਵੀ ਜਿਹੜੇ ਨਜਾਇਜ਼ ਉਸਾਰੀਆਂ ਜਿਨ੍ਹਾਂ ਨੇ ਕੀਤੀਆਂ ਆ, ਉਹਨਾਂ ਦੇ ਉੱਤੇ ਲੀਗਲ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਤਸਕਰਾਂ ਜਿਨ੍ਹਾਂ ਵੱਲੋਂ ਇਹੋ ਜਿਹੇ ਨਜਾਇਜ਼ ਉਸਾਰੀਆਂ ਕਰਕੇ ਘਰ ਬਣਾਏ ਗਏ ਨੇ ਤੇ ਜਾਂ ਜਿਹੜੇ ਘਰ ਖਰੀਦੇ ਗਏ ਨੇ ਨਸ਼ੇ ਦੀ ਨਸ਼ੇ ਦੀ ਤਸਕਰੀ 'ਚੋਂ ਪੈਸਾ ਕਮਾ ਕੇ, ਉਹਨਾਂ ਦੇ ਖਿਲਾਫ ਅਠਾਹਠ ਐਫ ਦੇ ਤਹਿਤ, N D P S ਦੇ ਤਹਿਤ ਕਾਰਵਾਈ ਕੀਤੀ ਜਾ ਰਹੀ। ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੀਜ਼ ਵੀ ਕੀਤੀਆਂ ਜਾ ਰਹੀਆਂ, ਫਰੀਜ਼ ਵੀ ਕੀਤੀਆਂ ਜਾ ਰਹੀਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਵੀ ਵੱਖ-ਵੱਖ ਨਜਾਇਜ਼ ਉਸਾਰੀਆਂ ਨੇ, ਉਹਨਾਂ ਦੇ ਉੱਤੇ ਪੀਲਾ ਪੰਜਾ ਚਲਾ ਕੇ ਉਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਤੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਇਹ ਸਖਤ ਹਦਾਇਤਾਂ ਨੇ, ਜੋ ਵੀ ਨਸ਼ਾ ਤਸਕਰੀ ਚੋਂ ਪੈਸਾ ਬਣਾ ਕੇ ਘਰ ਬਣਾਏਗਾ ਜਾਂ ਕੋਈ ਇਹੋ ਜਿਹੀ ਇਹੋ ਜਿਹੀ ਪ੍ਰਾਪਰਟੀ ਬਣਾਊਗਾ ਬਣਾਏਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਲੀਗਲ ਐਕਸ਼ਨ ਲਿਆ ਜਾਊਗਾ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਇਹ ਜਿਹੜੀ ਇਲੀਗਲ ਗੋਟਨ ਪ੍ਰਾਪਰਟੀ ਹੈ, ਉਹਨੂੰ ਇੰਜੋਏ ਕਰਨ ਦਾ ਮੌਕਾ ਨਹੀਂ।